ਬੈਠ ਇਹ ਤਾਂ ਹੋਣਾ ਹੀ ਪੈਣਾ ਅਜ ਨਾ ਕਰਾਂ ਦੇ ਪਰ ਮੈਂ ਇਹਦੀ ਬੜੀ ਕੈਲਿਟੀ ਜਿਹੜਾ ਬੰਦਾ ਠੀਕ ਹੈ ਮੇਰੇ ਨਾਲ ਭਾਵੇਂ ਕੁਝ ਵੀ ਜਿਹੜੀ ਕੁਝ ਲੈ ਲਈ ਠੀਕ ਆ ਜੀ ਅਹੀਂ ਪਰ ਕਰਨਾ ਹੀ ਪੈਣਾ ਸਾਡਾ ਦੇ ਡੈਟ ਹੋ ਜਾਣਾ ਹੈ ਜਿਹਦੇ ਮੈਨਾਂ ਨਹੀਂ ਇਹ ਨਹੀਂ ਰਹੇ ਆਪੇ ਕਰਦੇ ਹਾਂ ਯਾਰ ਵਾਲੇ ਆਪਾਂ ਜਿਹੜੇ ਪੰਜ ਲੱਖ ਪਾਣੀ ਦਾ ਬਗਾ ਰਹੀ ਆ ਅਸੀਂ ਰੇਲਵੇ ਕ੍ਰੋਸਿੰਗ ਨੂੰ ਲੈ ਕੇ ਸਾਰੇ ਵਿਜਿਟ ਕਰ ਰਹੇ ਆ ਸੈਂਟਰ ਦੀਆਂ ਟੀਮਸ ਆਈਆਂ ਨੇ ਰੇਲਵੇ ਮੰਤਰੀ ਤੋਂ ਔਰ ਸਾਰੇ ਅੰਮ੍ਰਿਤਸਰ ਦੇ ਵਿਜਿਟ ਕਰ ਰਹੇ ਆ ਇਸ ਵੇਲੇ ਅਸੀਂ ਕੁਝ ਮਾ ਪੜਾਏ ਆ ਜਿਹੜਾ ਛਾਟੇ ਛੇਵੀਂ ਪਾਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ ਨੂੰ ਜਿਹੜਾ ਰਸਤਾ ਜਾਂਦਾ ਹੈ ਛਾਟਾ ਸਾਹਿਬ ਦੇ ਅਸੀਂ ਉਸ ਰਸਤੇ ਤੇ ਖੜੇ ਆ ਉਹ ਇਸ ਵੇਲੇ ਜਿੱਥੇ ਸਿਖਿਸ਼ਣ ਹੈ ਔਰ ਇੱਥੇ ਵੀਜ਼ਿਬਿਲਟੀ ਵੇਖ ਰਹੇ ਆ ਕਿਵੇਂ ਸੌਰੀ ਵਿਜ਼ਿਬਿਲਟੀ ਵੀ ਕਿਵੇਂ ਪੂਰ ਬਣ ਸਕਦਾ ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਨਾ ਤੇ ਇੰਟਰਫੇਸ ਦੀ ਵਿਜ਼ਿਬਿਲਟੀ ਬਣ ਰਹੀ ਹੈ ਅਸੀਂ ਜੋ ਇੱਥੇ ਮੋਟਾ-ਮੋਟਾ ਅੰਦਾਜ਼ਾ ਲਾਇਆ ਕਿਉਂਕਿ ਮਿਨੀਮਮ 60 ਫੁੱਟ ਕਲੀਅਰ ਜਗ੍ਹਾ ਚਾਹੀਦੀ ਸਾਨੂੰ ਉਹ ਇੱਥੇ ਬੰਨੀ ਰਹੀ ਕਿਉਂਕਿ ਜੇ ਅੰਡਰਪਾਸ ਬੰਦ ਆਏ ਇਹੇ ਫਾਟਕ ਬੰਦ ਹੋ ਜਾਣਾ ਤੇ ਪੂਰੀ ਟ੍ਰੈਫਿਕ ਇਸ ਇਲਾਕੇ ਦੀ ਜਿਹੜੀ ਅਗਲੇ ਪਿੰਡਾਂ ਨੂੰ ਜਾਣ ਵਾਲੀ ਜਾਂ ਇੱਥੋਂ ਸ਼ਰਦ ਕੋ ਪਾਰ ਰਿੰਦਾ ਦੂਜਾ ਜਿਹੜੇ ਐਸ ਬੰਨੇ ਰਹਿੰਦੇ ਇਹਨਾਂ ਦਾ ਵਪਾਰ ਵੀ ਪੂਰਾ ਠੱਪ ਹੋ ਜਾਣਾ ਜੇ ਬਿਲਕੁਲ ਬੰਦ ਹੋ ਜਾਣਾ ਸੋ ਇਹ ਅਸੀਂ ਹੁਣ ਵਿਜ਼ਿਬਿਲਟੀ ਰਿਪੋਰਟ ਆਏਗੀ ਉਹਦੇ ਮੁਤਾਬਕ ਇਨਕ੍ਰੋਚਮੈਂਟ ਜਿਹੜੀ ਹੈ ਜਿਹੜਾ 60 ਫੁੱਟ ਬਾਜ਼ਾਰ ਦੱਸਦੇ ਆ ਉਹ ਆਪਾਂ ਨੂੰ ਕਲੀਅਰ ਕਰਾਉਣਾ ਪੈਣਾ ਮੈਂ ਸਾਰੇ ਬਹੁਤ ਬਰ ਸੱਜਣਾ ਉਹਨਾਂ ਦੀ ਗੱਲ ਕਹਿਤੀ ਹੈ ਕਿ ਭਾਈ ਇਹ ਮਨ ਤੁਸੀਂ ਕਲੀਅਰ ਕਰੋ ਡਾਕਟਰ ਰਾਜ ਕੁਮਾਰ 베ਰਕਾ ਜੀ ਸਾਨੂੰ ਕਹਿੰਦੇ ਸਾਨੂੰ ਕਹਿੰਦੇ ਜੀ ਫਾਟਕ ਖਲਾਉ ਜੀ ਜਦੋਂ ਅਸੀਂ ਕਿਤੇ ਰੈਲੀ ਤੇ ਉਹਨੇ ਕਿਸੇ ਮੀਟਿੰਗ ਤੇ ਉਹਨੇ ਚਾਰ ਪੰਦੇ ਉੱਠ ਕੇ ਸਾਨੂੰ ਉਹਨੇ ਕੋ ਮੈਮੋਰੰਡਮ ਹੀ ਦਿੰਦੇ ਮੈਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਇੱਕ ਮਿੰਟ ਇੱਕ ਤੈਅ ਕਰੋ ਵੀ ਤੁਸੀਂ ਲੋਕਾਂ ਨਾਲ ਖਲਾਉਣਾ ਕਿ ਜਾਂ 100 150 ਬੰਦੇ ਨਾਲ ਖਲਾਉਣਾ ਵੇਖੋ ਇਨਕ੍ਰੋਚਮੈਂਟ ਤੁਹਾਨੂੰ ਵਿਸ਼ਾਖ ਵੇਖੋ ਜਗ੍ਹਾ ਹੋਊਗੀ ਤੇ ਬਣਾਵਾਂਗੇ ਔਰ ਮੈਂ ਦਾਅਵੇ ਨਾ ਕਹਿਣਾ ਜਿੰਨਾ ਇਨਕ੍ਰੋਚ ਕੀਤਾ ਉਹਨਾਂ ਦਾ ਵਪਾਰ ਵਧਣਾ ਹੈ ਜਿੱਦਣ ਬਣ ਗਿਆ ਘਟਣਾ ਨਹੀਂ ਹੈ ਵਪਾਰ ਵਧਣਾ ਹੈ ਕਿਉਂਕਿ ਬਾਜ਼ਾਰ ਖੁੱਲੇ ਹੋਣਗੇ ਲੋਕਾਂ ਖੁਸ਼ੀ-ਖੁਸ਼ੀ ਤੁਹਾਡੇ ਕੋਲ ਆਉਣਗੇ ਬਿਲਕੁਲ ਤੇ ਤੁਸੀਂ ਇੱਕ ਤੈਅ ਕਰ ਲੋ ਆਪ ਸਾਰੇ ਇਕੱਠੇ ਹੋ ਕੇ ਵੀ ਆਪਾਂ ਇਹਨੂੰ ਆਪ ਹੀ ਪਛਾਣ ਕਰਨ ਨੂੰ ਇਹ ਤੇ ਸਰਕਾਰ ਨੇ ਤੇ ਰੋਟੇ ਦੇਣੇ ਦੇਣੇ ਤੁਹਾਨੂੰ ਸਾਰਿਆਂ ਨੂੰ ਤੇ ਮੈਂ ਲੀਡਰ ਸਹਬਾਨ ਨੂੰ ਅੰਲਾ ਕਿ ਤੁਸੀਂ ਪਬਲਿਕ ਨਾਲ ਖਲੋਇਓ ਲੋੜ ਨਹੀਂ ਕੀ ਵੇਖੋ ਗੁਰੂ ਆਰਗੋਬਿੰਦ ਸਾਹਿਬ ਦਾ ਰਾਹ ਜਾਂਦਾ ਹੋਵੇ ਤੇ ਅਸੀਂ ਮੱਲ ਕੇ ਬੈਠੇਗੇ ਸਾਡੇ ਵੀ ਬੱਲੇ ਕੀ ਹੈ ਕੁਛ ਨਹੀਂ ਹੈ ਉਹਦੇ ਜਨਮ ਸਥਾਨ ਨੂੰ ਰਾਹ ਜਾਂਦਾ ਸੀ ਬਲੇ ਹੋਣਾ ਸਾਨੂੰ ਤਾਂ ਅਸੀਂ ਉਹ ਕੰਮ ਅਸੀਂ ਖੋਲ ਦਿੰਨੇ ਆ ਰਸਤੇ ਉਹ ਅਸੀਂ ਵੱਡੇ ਕਰਦੇ ਆ ਅਸੀਂ ਨਿੱਕੇ ਕਰਕੇ ਬੈਠੇ ਆ ਲੋਕ ਇਹਨੂੰ ਤੁਸੀਂ ਮੈਂ ਸ਼ਹਾੜਾ ਸਾਹਿਬ ਦੇ ਵਿਸਲੇਖ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਬਾਜ਼ਾਰ ਵਾਲਿਆਂ ਨੂੰ ਕਿ ਜਿੰਨੀ ਜਿੰਨੀ ਤੁਹਾਡੀ ਰਜਿਸਟਰੀ ਹੈ ਉੱਥੇ ਤੱਕ ਆਪਣੀ ਇਨਕ੍ਰੋਜਮੈਂਟ ਪਿੱਛੇ ਲੈ ਜਾਓ ਦੇਖੋ ਬਾਰ-ਬਾਰ ਮੰਗ ਉੱਠਦੀ ਹੈ ਬਾਰ-ਬਾਰ ਰੌਲਾ ਪੈਂਦਾ ਹੈ ਸਾਡੇ ਤੱਕ ਵੀ ਲੋਕ ਆਉਂਦੇ ਨੇ ਰੈਲੀਆਂਾਂ 'ਚ ਮੀਟਿੰਗਾਂ 'ਚ ਹਰ ਜਗ੍ਹਾ ਤੇ ਇਹ ਮੰਗ ਤਾਂ ਦੀਆਂ ਹੀ ਪੂਰੀ ਕਰ ਦਿੱਤੀ ਜਗ੍ਹਾ ਦਿਓ ਕਿਤੇ ਤੇ ਜੇ ਇਹ ਰਸਤਾ ਇੰਦਾ ਰਿਹਾ ਤੁਹਾਡੇ ਵਪਾਰ ਵੀ ਖਤਮ ਹੋਣੇ ਆ ਸਾਡੀਆਂ ਜ਼ਮੀਨਾਂ ਦੇ ਜਗ੍ਹਾ ਦੇ ਰੇਟ ਵੀ ਘਟਣੇ ਆ ਜੇ ਇਹ ਬਣ ਗਿਆ ਤੇ ਤੁਹਾਡਾ ਸਾਰਿਆਂ ਦਾ ਸਮਝੋ ਕਿ ਨਵਾਂ ਸਿਵਲ ਏਰੀਆ ਬਣ ਜਾਣਾ ਹੈ। ਸੋ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਸਾਰਿਆਂ ਦਾ ਸਾਥ ਤੋਂ ਸਾਰੇ ਬੰਦੇ ਚਾਹੁੰਦੇ ਆ ਜਿੰਨੇ ਵੀ ਮੋਹਤਪੁਰ ਇੱਥੇ ਖੜੇ ਹੈ ਬੱਬੂ ਜੀ ਖੜੇ ਨੇ ਡਾਕਟਰ ਰਾਜਪਾਲ ਮੇਰਕਾ ਜੀ ਨੇ ਸਾਡੇ ਕਸ਼ਮੀਰ ਹੁਣੀ ਖੜੇ ਨੇ ਜਿੰਥੀ ਨੇ ਔਰ ਸਾਰੇ ਜਿਹੜੇ ਮੋਹਤਪੁਰ ਤੁਸੀ ਚਿਹਰੇ ਵੇਖ ਲੋ ਪਿਛਾ ਲੋ ਬਾਜ਼ਾਰ ਵਾਲੇ ਵੀ ਖੜੇ ਆ। ਅਸੀਂ ਬੜੀ ਕਲੀਅਰ ਗੱਲ ਕੀਤੀ ਹੈ ਕਿ ਤੁਹਾਨੂੰ ਦੇਖੋ ਇਹ ਤੁਹਾਡੀਆਂ ਜਾਇਦਾਦਾਂ ਨੇ ਤੁਹਾਡੀ ਚੀਜ਼ ਹੈ। ਤੁਸੀਂ ਇਹ ਕਲੀਅਰ ਕਰੋ ਤੇ ਮੇਰਾ ਵਾਦਾ ਹੈ ਕਿ ਮੈਂ ਸਾਲ ਡੇਢ ਸਾਲ ਦੇ ਵਿੱਚ ਇਹਨੂੰ ਅਸੀਂ ਅਸੀਂ ਪ੍ਰੋਜੈਕਟ ਇਹਦਾ ਬਣਾ ਦੇਣਾ ਹੈ ਅਸੀਂ ਪ੍ਰੋਜੈਕਟ ਬਣਾ ਕੇ ਤੁਹਾਨੂੰ ਸੌਂਪ ਦੇਣਾ ਜਿੰਨੀ ਇਨਕ੍ਰੋਚਮੈਂਟ ਨੂੰ ਕਲੀਅਰ ਕਰੋ ਤੇ ਅਸੀਂ ਇਹਨੂੰ ਤੁਹਾਨੂੰ ਕੋਲੇ ਇਥੇ ਬਣਾ ਕੇ ਦਈਏ ਤੁਸੀਂ ਵੀ ਸੁਖੀ ਰਹੋ ਸਾਰੇ ਲੋਕ ਸੁਖੀ ਰਹੇ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਰੇਲਵੇ ਫਾਟਕ ਨੇ ਉਹਨਾਂ ਨੂੰ ਵਿజిਟ ਕਰ ਰਹੇ ਹਾਂ ਕਿਉਂਕਿ ਬੜੇ ਲੰਬੇ ਸਮੇਂ ਦੇ ਕਹਿੰਦੇ ਆ ਤੇ ਹਰ ਬਾਰੇ ਇੱਕ ਜੀ ਤੇ ਫੀਜ਼ਿਬਿਲਟੀ ਰਿਪੋਰਟ ਲਈ ਇਹਨਾਂ ਦੀ ਠੀਕ ਹੁੰਦੀ ਸਈ ਵਾਰ ਕੁਝ ਫਾਟਕ ਜਿੱਥੇ ਟ੍ਰੈਫਿਕ ਘਟਿਆ ਇਹ ਕਹਿੰਦੇ ਨੇ ਵੀ ਸਕੇਟ ਬਣਾਉਣਾ ਜੋ ਸਟੇਟ ਉਤੇ ਮਨਕਰ ਹੋ ਜਾਂਦੀ ਸਟੇਟ ਕੋ ਪੈਸੇ ਐ ਨਹੀਂ ਤੁਹਾਨੂੰ ਪਤਾ। ਉਹ ਦੁਬਾਰਾ ਤੋਂ ਟੀਮਾਂ ਬੁਲਾ ਕੇ ਜਿੱਥੇ ਨਹੀਂ ਵਿਜ਼ਿਬਿਲਟੀ ਉਹ ਮੈਂ ਖੁਦ ਆ ਕੇ ਦੇਖ ਰਿਹਾ ਔਰ ਇਹਨਾਂ ਨੂੰ ਦਿਖਾ ਰਿਹਾ ਵੀ ਇੱਥੇ ਵਿੱਚ ਜਦੋਂ ਇੱਥੇ ਆਂਦੇ ਸੀ ਉਹ ਇਹਨਾਂ ਨੂੰ ਦਿਖਾਇਆ ਕਿ ਇੱਥੇ ਵਿਜ਼ਿਬਿਲਟੀ ਬਣ ਸਕਦੀ ਹੈ। ਇਸੇ ਵਿਜ਼ਿਬਿਲਟੀ ਵਧਾ ਕੇ ਪਹਿਲਾਂ ਵੀ ਇਹ ਰਿਪੋਰਟ ਭੇਜੀ ਜੀ ਪਰ ਸਟੇਟ ਨੇ ਮਨਕਰ ਹੋ ਗਿਆ ਸਟੇਟ ਨੇ ਪੈਸੇ ਦਿੱਤੇ ਨਹੀਂ ਇਹ ਕੰਮ ਨਹੀਂ ਰਿਹਾ। ਫਿਰ ਦੁਬਾਰਾ ਤੋਂ ਇਹਦਾ ਪਹਿਲਾਂ ਸ਼ਵਾਲੇ ਹੋ ਗਏ ਆ ਫਿਰ ਹੁਣ ਇੱਥੇ ਆ ਜਿੱਥੋਂ ਬਾਅਦ ਹੁਣ ਪੁਤਰੀਕਰ ਫਾਟਕ ਜਿੱਥੇ ਪੁਤਰੀ ਸਾਹਿਬ ਗੁਰਦਾਰਾ ਹੈ ਉੱਥੇ ਉਸ ਤੋਂ ਬਾਅਦ ਅਸੀਂ ਕੋਟ ਖਾਲਸਾ ਫਟਕ ਦੇਖਾਂਗੇ। ਉੱਥੇ ਬਾਦਸ਼ਾਹੜੇ ਫਟਕ ਦੇ ਦੇਖਾਂਗੇ। ਫਿਰ ਅਸੀਂ ਚਪਈ ਫਟਕ ਦੀ ਵਿਜ਼ਿਟ ਕਰਾਂਗੇ। ਤੇ ਚਿਬਾ ਰੋਡ ਦੇ ਫਟਕ ਵਿਜ਼ਿਟ ਕਰਾਂਗੇ। ਫਿਰ ਭਗਤਾਲਾ ਫਟਕ ਵਿਜ਼ਿਟ ਕਰਾਂਗੇ। ਤਾਂ ਜਾਂਗੀਰਾਂ ਨਾਕਲਾਂ ਦੇ ਲਾਗੇ ਉੱਥੇ ਬੜੀ ਵੱਡੀ ਦਿੱਕਤ ਹੈ ਉਹ ਵਿਜ਼ਿਟ ਕਰਾਂਗੇ। ਇਸੇ ਤਰ੍ਹਾਂ ਸਾਡੇ ਕੋਲ ਕਰੀਬ 16 ਦੇ ਕਰੀਬ ਸਾਡੇ ਕੋਲ ਸਾਈਟ ਹੈਗੇ ਨੇ ਬਾਕੀ ਪਿੰਡਾਂ ਦੀ। ਉਹ ਜਿਹੜੇ ਅੰਦਰ ਪਾਸ ਦੀ ਲੋੜ ਹੈ ਸਾਨੂੰ। ਸੋ ਇਹ ਅਸੀਂ ਸਾਰਾ ਕੁਝ ਬਣਾ ਕੇ ਔਰ ਜਿੱਥੇ ਪੈਸੇ ਇਹਨਾਂ ਕੋਲ ਹੈ ਨਹੀਂ ਇਹਨਾਂ ਕੋਲ ਲਖਾਵਾਂ ਕਿ ਕਿ ਪੈਸੇ ਜਿਹਦਾ ਰੀਕੋ ਵੇਚ ਦੇਣਾ ਕਿ ਆਈ ਪੈਸੇ ਹੈ ਨਹੀਂ ਇਹ ਜੇ ਇਹਨਾਂ ਨਾ ਰਿਟਰਨ ਦਿੱਤਾ ਤੇ ਮੈਂ ਸਰਕਾਰ ਕੋਲ ਜਾ ਕੇ ਰੀਕੋ ਵੇਚਦਾ ਫਟ ਗੋੜ ਗਿਆ ਮਨਜ਼ੂਰ ਕਰਾ ਕੇ ਅਜ ਰੀਕੋ ਬ੍ਰਿਜ ਪਾਉਣਾ ਸ਼ੁਰੂ ਹੋ ਗਿਆ ਤੋਂ ਵੱਧ ਤੋਂ ਵੱਧ ਸਾਲਕ ਦੇ ਵਿੱਚ ਜਿੱਥੇ ਲੋਕਾਂ ਨੂੰ ਹੀ ਸਵੰਰਥ